ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਦੀਪਾ ਭਾਰਟਾ ਵੀਰ ਮੌਜੂਦ ਆ। ਤੁਹਾਨੂੰ ਪਤਾ ਵੱਖ-ਵੱਖ ਵਿਸ਼ਿਆਂ ਤੇ ਆਪਣੇ ਤਰੀਕੇ ਨਾਲ ਆਪਣੇ ਅੰਦਾਜ਼ ਦੇ ਵਿੱਚ ਲਿਖਦੇ ਆ। ਅੱਜ ਇੱਕ ਬੜੀ ਗੁੱਝੀ ਗੱਲ ਇਹਨਾਂ ਨੇ ਲਿਖੀ ਆ, ਸੋ ਉਹ ਪੇਸ਼ ਕਰਨਗੇ, ਸਮਝਣ ਦੀ ਲੋੜ ਹੈ ਜੀ। ਜੀ।
ਹਾਂਜੀ, ਧਿਆਨ ਦਿਓ।
ਜੀ, ਬਿਲਕੁਲ।
ਕੀ ਕਰੀਏ ਹੁਣ ਸੱਜਣਾ ਰੋਂਦੇ ਹਾਸਿਆਂ ਦਾ, ਉਮਰ ਖਾ ਲਈ ਤੇਰੇ ਰੰਗਲੇ ਲਾਰਿਆਂ ਨੇ।
ਕਿਆ ਬਾਤ ਹੈ।
ਕੀ ਕਰੀਏ ਹੁਣ ਸੱਜਣਾ ਰੋਂਦੇ ਹਾਸਿਆਂ ਦਾ, ਉਮਰ ਖਾ ਲਈ ਤੇਰੇ ਰੰਗਲੇ ਲਾਰਿਆਂ ਨੇ। ਜੇਤੂ ਜਿੱਤ ਕੇ ਸਾਰਾ ਕੁਝ ਹੀ ਭੁੱਲ ਭੱਲ ਗਏ, ਸਬਰਾਂ ਦੇ ਘੁੱਟ ਭਰ ਲਏ ਲੋਕ ਵਿਚਾਰਿਆਂ ਨੇ।
ਕਿਆ ਬਾਤ ਹੈ।
ਮਿੱਠੇ ਸ਼ਰਬਤ ਭਰੇ ਭਰਾਏ ਪਏ ਰਹੇ, ਦੁਨੀਆ ਪਾਗਲ ਕਰਤੀ ਸੋਡੇ ਖਾਰਿਆਂ ਨੇ। ਕੀ ਕਰੀਏ ਹੁਣ ਸੱਜਣਾ ਰੋਂਦੇ ਹਾਸਿਆਂ ਦਾ, ਉਮਰ ਖਾ ਲਈ ਤੇਰੇ ਰੰਗਲੇ ਲਾਰਿਆਂ ਨੇ। ਸੂਰਜ ਵੀ ਤਾਂ ਵਿੱਚ ਹਨੇਰੇ ਘੁੰਮਦਾ ਰਿਹਾ, ਬਾਹੋਂ ਫੜ ਕੇ ਘਰ ਪਹੁੰਚਾਇਆ ਤਾਰਿਆਂ ਨੇ। ਸੂਰਜ ਵੀ ਤਾਂ ਵਿੱਚ ਹਨੇਰੇ ਘੁੰਮਦਾ ਰਿਹਾ, ਬਾਹੋਂ ਫੜ ਕੇ ਘਰ ਪਹੁੰਚਾਇਆ ਤਾਰਿਆਂ ਨੇ। ਮਹਿਲਾਂ ਵਿੱਚ ਹੁਣ ਪਹਿਲਾਂ ਵਾਲੀ ਬੜਕ ਨਹੀਂ, ਸ਼ਮਲੇ ਵਾਲੀ ਪੱਗ ਸਜਾ ਲਈ ਢਾਰਿਆਂ ਨੇ। ਕੀ ਕਰੀਏ ਹੁਣ ਸੱਜਣਾ ਰੋਂਦੇ ਹਾਸਿਆਂ ਦਾ, ਉਮਰ ਖਾ ਲਈ ਤੇਰੇ ਰੰਗਲੇ ਲਾਰਿਆਂ ਨੇ। ਛੋਟੇ ਭਾਰਟੇ ਵਾਲਿਆ ਕਦਰ ਨਾ ਕੰਮਾਂ ਦੀ, ਛੋਟੇ ਭਾਰਟੇ ਵਾਲਿਆ ਕਦਰ ਨਾ ਕੰਮਾਂ ਦੀ, ਪੱਕੀ ਗੱਲ ਹੈ ਦੀਪੇ ਜਿੱਤਣਾ ਲਾਰਿਆਂ ਨੇ। ਕੀ ਕਹੀਏ ਪੁਸ਼ਪਿੰਦਰਾ, ਕਹਿਣ ਨੂੰ ਕੁਝ ਵੀ ਨਹੀਂ, ਕਬਾੜੀਏ ਦਾ ਕੰਮ ਖੋਲ੍ਹ ਲਿਆ ਸੁਨਿਆਰਿਆਂ ਨੇ।
ਕਿਆ ਬਾਤ ਹੈ। ਵਾਹ।
ਹੋ ਕੀ ਕਹੀਏ ਹੁਣ ਜਿੰਮੀ, ਕਹਿਣ ਨੂੰ ਕੁਝ ਵੀ ਨਹੀਂ, ਕਬਾੜੀਏ ਦਾ ਕੰਮ ਖੋਲ੍ਹ ਲਿਆ ਸੁਨਿਆਰਿਆਂ ਨੇ।
ਕਿਆ ਬਾਤ।
ਕੀ ਕਰੀਏ ਹੁਣ ਸੱਜਣਾ ਰੋਂਦੇ ਹਾਸਿਆਂ ਦਾ, ਉਮਰ ਖਾ ਲਈ ਤੇਰੇ ਰੰਗਲੇ ਲਾਰਿਆਂ ਨੇ। ਉਮਰ ਖਾ ਲਈ ਤੇਰੇ ਰੰਗਲੇ ਲਾਰਿਆਂ ਨੇ।
ਵਾਹ ਜੀ ਵਾਹ, ਬਹੁਤ
ਧੰਨਵਾਦ ਜੀ ਵੀਡੀਓ ਵੇਖਣ ਵਾਸਤੇ। ਚੰਗਾ ਲੱਗਿਆ ਗੀਤ ਤਾਂ ਆਪਣਾ ਪਿਆਰ ਜ਼ਰੂਰ ਬਖਸ਼ੋ। ਧੰਨਵਾਦ ਜੀ।